ਵੀਰ Palwinder Singh ਹੁਣੇ ਆਪਣੀ ਕਥਾ ਅਤੇ ਆਪਣੇ ਸਿੱਖੀ ਬਾਰੇ ਸੰਗਤਾਂ ਦੇ ਨਾਲ ਸਾਂਝ ਪਾਉਣਗੇ ਜੀ। ਉਹਨਾਂ ਤੋਂ ਬਾਅਦ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਦਸ ਗੁਰੂ ਸਾਹਿਬਾਨ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਜ ਬੈਠੇ ਗੁਰੂ ਪਿਆਰ ਵਾਲਿਓ, ਆਓ ਫਤਿਹ ਦੀ ਸਾਂਝ ਪਾਈਏ, ਕੋਈ ਰਸਨਾ ਵਾਂਝੀ ਨਾ ਰਹੇ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਕਵਿਤਾ ਲੈ ਕੇ ਹਾਜ਼ਰ ਹੋਏ ਹਾਂ। ਨਵੇਂ ਸਾਲ ਦੀ ਜੋ ਆਗਮਨ ਹੋ ਰਿਹਾ ਹੈ, ਇਹ ਕਵਿਤਾ ਜੋ ਹੈ ਗੁਰੂ ਸਾਹਿਬ ਦੇ ਰਹਿਤਨਾਮਿਆਂ ਵਿੱਚੋਂ ਹੈ। ਸਿੱਖ ਸਿਦਕ ਭਰੋਸੇ ਦਾ ਜਨਮ ਦਾਤਾ, ਸਦਾ ਕਾਇਮ ਰਹਿੰਦਾ ਆਪਣੇ ਧੜੇ ਉੱਤੇ। ਦੇਗ ਤੇਗ ਚੋਂ ਮਿਲੀ ਹੈ ਪੋਠੇ ਨੂੰ, ਬਹਿੰਦਾ ਲਾ ਸਮਾਧੀਆਂ ਰੜੇ ਉੱਤੇ। ਲਾਵਾਂ ਲੈਣੀਆਂ ਤੇਰੇ ਨਾਲ ਕਹੇ ਮੁਖੋਂ, ਤੇ ਬਹਿ ਕੇ ਮੌਤ ਮੁਟਿਆਰ ਦੇ ਥੜੇ ਉੱਤੇ। ਮਰ ਮਿਟੇ ਪਰ ਦਾਗ ਨਾ ਪੈਣ ਦੇਵੇ, ਕੰਘੇ ਕੇਸ ਕਿਰਪਾਨ ਤੇ ਕੜੇ ਉੱਤੇ। ਕੰਘੇ ਕੇਸ ਕਿਰਪਾਨ ਤੇ ਕੜੇ ਉੱਤੇ। ਪੁੱਤ ਬਣ ਗਿਆ ਬਾਜ਼ਾਂ ਵਾਲੇ ਦਾ, ਹੁਣ ਹੱਥ ਰੱਖੀ ਕਿਰਪਾਨ ਨੂੰ। ਪੁੱਤ ਬਣ ਗਿਆ ਬਾਜ਼ਾਂ ਵਾਲੇ ਦਾ, ਹੁਣ ਹੱਥ ਰੱਖੀ ਕਿਰਪਾਨ ਨੂੰ। ਪੀ ਕੇ ਪਾਹੁਲ ਖੰਡੇ ਦੀ ਅੱਜ ਤੋਂ ਜਨਮ ਗੁਰੂ ਘਰ ਹੋ ਗਿਆ, ਜਨਮ ਗੁਰੂ ਘਰ ਹੋ ਗਿਆ। ਜਾਤ ਪਾਤ ਸਭ ਧਰਮ ਕਰਮ ਜੋ ਪਿਛਲਾ ਸਭ ਕੁਝ ਖੋ ਗਿਆ, ਪਿਛਲਾ ਸਭ ਕੁਝ ਖੋ ਗਿਆ। ਹੋ ਕਰਦੇ ਅੱਜ ਤੋਂ ਗੁਰੂ ਹਵਾਲੇ, ਕਰਦੇ ਅੱਜ ਤੋਂ ਗੁਰੂ ਹਵਾਲੇ, ਤਨ ਮਨ ਤਨ ਦੇ ਨਾਲ ਤੂੰ। ਪੁੱਤ ਬਣ ਗਿਆ ਬਾਜ਼ਾਂ ਵਾਲੇ ਦਾ, ਹੁਣ ਹੱਥ ਰੱਖੀ ਕਿਰਪਾਨ ਨੂੰ। ਕੰਘਾ ਕਛ ਕਿਰਪਾਨ ਕੜਾ ਤੇ ਕੇਸ ਗੁਰੂ ਦੀ ਵਰਦੀ, ਕੇਸ ਗੁਰੂ ਦੀ ਵਰਦੀ। ਅੱਜ ਤੋਂ ਰੱਖਣੀ ਹਰ ਮਰਿਆਦਾ, ਕਾਇਮ ਗੁਰੂ ਦੇ ਘਰ ਦੀ, ਕਾਇਮ ਗੁਰੂ ਦੇ ਘਰ ਦੀ। ਦਾਗ ਲੱਗਣ ਨੀ ਦੇਣਾ ਸਿੰਘਾ, ਦਾਗ ਲੱਗਣ ਨੀ ਦੇਣਾ ਸਿੰਘਾ, ਪੰਜ ਕਕਾਰੀ ਸ਼ਾਨ ਨੂੰ। ਪੁੱਤ ਬਣ ਗਿਆ ਬਾਜ਼ਾਂ ਵਾਲੇ ਦਾ, ਹੁਣ ਹੱਥ ਰੱਖੀ ਕਿਰਪਾਨ ਨੂੰ। ਪੁੱਤ ਬਣ ਗਿਆ ਬਾਜਾਂ ਵਾਲੇ ਦਾ, ਹੁਣ ਹੱਥ ਰੱਖੀ ਕਿਰਪਾਨ ਨੂੰ। ਗੁਰੂ ਕੀ ਨਿੰਦਾ ਕੰਨਾਂ ਦੇ ਨਾਲ ਸੁਣ ਕਦੇ ਨੀ ਜਰਨੀ, ਸੁਣ ਕਦੇ ਨੀ ਜਰਨੀ। ਹਰ ਗੁਰੂ ਨਿੰਦਕ ਦੀ ਗਰਦਨ ਹੈਗੀ, ਤੇਗ ਹਵਾਲੇ ਕਰਨੀ, ਤੇਗ ਹਵਾਲੇ ਕਰਨੀ। ਹੁਣ ਕੋਈ ਤੰਬੀ ਹੱਥ ਪਾਵੇ ਨਾ, ਹੁਣ ਕੋਈ ਤੰਬੀ ਹੱਥ ਪਾਵੇ ਨਾ, ਸ਼੍ਰੀ ਗੁਰੂ ਗ੍ਰੰਥ ਗੁਰੂ ਦੀ ਆਣ ਨੂੰ। ਪੁੱਤ ਬਣ ਗਿਆ ਬਾਜਾਂ ਵਾਲੇ ਦਾ, ਹੁਣ ਹੱਥ ਰੱਖੀ ਕਿਰਪਾਨ ਨੂੰ। ਪੁੱਤ ਬਣ ਗਿਆ ਬਾਜਾਂ ਵਾਲੇ ਦਾ, ਹੁਣ ਹੱਥ ਰੱਖੀ ਕਿਰਪਾਨ ਨੂੰ। ਗੁਰਮੜੀ ਤੇ ਮੱਠਾਂ ਉੱਤੇ ਸਿਰ ਨੀ ਕਦੇ ਝੁਕਾਉਣਾ, ਸਿਰ ਨੀ ਕਦੇ ਝੁਕਾਉਣਾ। ਸੇ ਦੇਵੀ ਦੇਵ ਨੀ ਕਦੇ ਪੂਜਣੇ, ਇੱਕੋ ਹੀ ਕਾਲ ਧਿਆਉਣਾ, ਇੱਕੋ ਹੀ ਕਾਲ ਧਿਆਉਣਾ। ਗੁਰੂ ਘਰ ਦੇ ਨੀ ਤੁੱਲ ਸਮਝਣਾ, ਗੁਰੂ ਘਰ ਦੇ ਨੀ ਤੁੱਲ ਸਮਝਣਾ, ਹੋਰ ਕਿਸੇ ਅਸਥਾਨ ਨੂੰ। ਪੁੱਤ ਬਣ ਗਿਆ ਬਾਜਾਂ ਵਾਲੇ ਦਾ, ਹੁਣ ਹੱਥ ਰੱਖੀ ਕਿਰਪਾਨ ਨੂੰ। ਪੁੱਤ ਬਣ ਗਿਆ ਬਾਜਾਂ ਵਾਲੇ ਦਾ, ਹੁਣ ਹੱਥ ਰੱਖੀ ਕਿਰਪਾਨ ਨੂੰ। ਪਰ ਨਾਰੀ ਧੀ ਭੈਣ ਸਮਝਣੀ, ਇੱਕੋ ਜਤੀ ਕਹਾਉਣਾ, ਇੱਕੋ ਜਤੀ ਕਹਾਉਣਾ। ਗਰੀਬ ਦਾ ਮੂੰਹ ਗੁਰੂ ਕੀ ਗੋਲਕ ਸਮਝ ਕੇ ਭਲਾ ਕਮਾਉਣਾ, ਸਮਝ ਕੇ ਭਲਾ ਕਮਾਉਣਾ। ਸੱਲਾ ਵਾਲਿਆ ਨਹੀਂ ਭੁੱਲਣਾ, ਸੱਲਾ ਵਾਲਿਆ ਨਹੀਂ ਭੁੱਲਣਾ, ਸਿੱਖੀ ਰਹਿਤ ਮਹਾਨ ਨੂੰ। ਪੁੱਤ ਬਣ ਗਿਆ ਬਾਜਾਂ ਵਾਲੇ ਦਾ, ਹੁਣ ਹੱਥ ਰੱਖੀ ਕਿਰਪਾਨ ਨੂੰ। ਪੁੱਤ ਬਣ ਗਿਆ ਬਾਜਾਂ ਵਾਲੇ ਦਾ, ਹੁਣ ਹੱਥ ਰੱਖੀ ਕਿਰਪਾਨ ਨੂੰ। ਇਹ ਰਹਿਤਨਾਮਿਆਂ ਵਿੱਚੋਂ ਜੋ ਗੁਰੂ ਸਾਹਿਬਾਂ ਦੇ ਅਨੁਸਾਰ ਜੋ ਵੀ ਉਹਨਾਂ ਦੀ ਮਰਿਆਦਾ ਸੀ, ਉਸ ਅਨੁਸਾਰ ਇਹ ਕਵਿਤਾ ਹੈ। ਅਸੀਂ ਗੁਰੂ ਘਰ ਕਿਉਂ ਆਉਂਦੇ ਹਾਂ, ਜਾਂ ਸਿੱਖੀ ਪ੍ਰਤੀ ਸਾਡੀ ਕੀ ਜੋ ਫਰਜ਼ ਬਣਦਾ ਹੈ, ਉਹ ਕੀ ਹੈ? ਗੁਰਪ੍ਰਤਾਪ ਸ੍ਰੀ ਸੂਰਜ ਪ੍ਰਕਾਸ਼ ਵਿੱਚ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਉਹ ਲਿਖਦੇ ਹਨ ਕਿ ਗੁਰੂ ਸਾਹਿਬਾਨ ਨੂੰ ਕਿਸੇ ਸਿੰਘ ਨੇ ਪੁੱਛ ਲਿਆ ਕਿ ਮਹਾਰਾਜ, ਸਿੱਖ ਕਿੰਨੇ ਤਰ੍ਹਾਂ ਦੇ ਹਨ? ਮਹਾਰਾਜ ਨੇ ਕਿਹਾ, ਸਿੱਖ ਪੰਜ ਤਰ੍ਹਾਂ ਦੇ ਹਨ। ਕਹਿੰਦੇ ਜੀ, ਕਿਹੜੀ ਕਿਹੜੀ ਸਿੱਖੀ ਹੈ? ਕਹਿੰਦੇ ਜੀ, ਧੰਦੇ ਦੀ ਸਿੱਖੀ, ਦੇਖਾ ਦੇਖੀ ਦੀ, ਹਿਰਸ ਦੀ, ਪ੍ਰੇਮ ਦੀ ਔਰ ਸਿਦਕ ਦੀ।
ਹੁਣ ਧੰਦੇ ਦੀ ਸਿੱਖੀ ਕੀ ਹੈ ਕਿ ਕਿਸੇ ਸਿੱਖ ਨੂੰ ਕਾਰੋਬਾਰ ਵਧੀਆ ਚੱਲਦਾ ਹੈ, ਕਿਸੇ ਦਾ ਧੰਦਾ ਵਧੀਆ ਚੱਲਦਾ ਹੈ, ਉਸ ਵੱਲ ਵੇਖ ਕੇ ਸਿੱਖੀ ਅਪਣਾ ਲਓ ਕਿ ਸ਼ਾਇਦ ਮੇਰਾ ਵੀ ਚੱਲ ਜਾਵੇਗਾ। ਦੂਜੀ ਹੈ ਦੇਖਾ ਦੇਖੀ ਦੀ ਸਿੱਖੀ। ਦੇਖਾ ਦੇਖੀ ਕੀ ਹੈ ਕਿ ਆਪਾਂ ਵੇਖ ਕੇ ਕਈ ਵਾਰੀ ਕਿਸੇ ਸਿੱਖ ਨੂੰ ਲਾਭ ਮਿਲ ਗਿਆ ਕਿਸੇ ਚੀਜ਼ ਵਿੱਚੋਂ, ਆਪਾਂ ਦੇਖ ਕੇ ਕਹਿੰਦੇ ਹਾਂ ਸਿੱਖ ਹੈ ਸ਼ਾਇਦ ਤਾਂ ਮਿਲ ਗਿਆ ਲਾਭ, ਪਤਾ ਨਹੀਂ, ਉਹਨੂੰ ਕਹਿੰਦੇ ਦੇਖਾ ਦੇਖੀ ਦੀ ਸਿੱਖੀ। ਹਿਰਸ ਦੀ ਸਿੱਖੀ ਮਹਾਰਾਜ ਕਹਿੰਦੇ ਜਿਵੇਂ ਆਪਾਂ ਕਈ ਵਾਰੀ ਸੁੱਖ ਦਿੰਦੇ ਹਾਂ ਕਿ ਮਹਾਰਾਜ ਮੇਰੀ ਆਹ ਇੱਛਾ ਪੂਰੀ ਕਰਦੀ, ਮੇਰਾ ਪੁੱਤ ਬਾਹਰ ਚਲਿਆ ਜਾਵੇ, ਪੁੱਤ ਦੀ ਕਮਾਈ ਹੋ ਜਾਵੇ, ਪੁੱਤ ਕਾਰੋਬਾਰੀ ਹੋ ਜਾਵੇ, ਚਾਲੀ ਦਿਨ ਆਪ ਜੀ ਦੇ ਮੈਂ ਪਾਠ ਕਰਾਂਗਾ। ਇਹ ਹੈ ਹਿਰਸ ਦੀ ਸਿੱਖੀ। ਸਿਦਕ ਦੀ ਸਿੱਖੀ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ, ਇਹ ਸਿਦਕ ਵਾਲੀ ਸਿੱਖੀ ਹੈ। ਜਿਸ ਤਰ੍ਹਾਂ ਭਾਈ ਮਣੀ ਸਿੰਘ ਜੀ ਸਨ, ਭਾਈ ਤਾਰੂ ਸਿੰਘ ਜੀ ਸਨ, ਸਿਦਕ ਦੀ ਸਿੱਖੀ ਉਹਨਾਂ ਨਿਭਾਈ। ਪੰਜਵੀਂ ਹੈ ਪ੍ਰੇਮ ਦੀ ਸਿੱਖੀ, ਜੋ ਕਿ ਪੰਜ ਪਿਆਰਿਆਂ ਨੇ ਨਿਭਾਈ ਜਿਹੜੀ ਪ੍ਰੇਮ ਸੀ ਮਹਾਰਾਜ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਰਾਣਾ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਦਾ, ਇਹ ਪਿਆਰ ਦੀ ਸਿੱਖੀ ਸੀ। ਹੁਣ ਕਹਿੰਦੇ ਮਹਾਰਾਜ ਜਿਹੜੇ ਪ੍ਰੇਮ ਦੀ ਸਿੱਖੀ ਤੇ ਸਿਦਕ ਦੀ ਤੇ ਠੀਕ ਹੈ, ਹੁਣ ਇਹ ਜਿਹੜੀ ਧੰਦੇ ਦੀ ਦੇਖਾ ਦੇਖੀ ਦੀ ਤੇ ਹਿਰਸ ਦੀ, ਮਹਾਰਾਜ ਕਹਿੰਦੇ ਜੇ ਦੇਖੋ ਸਿਦਕ ਦੀ ਸਿੱਖੀ ਨਿਭਾ ਰਹੇ ਹਨ ਜਾਂ ਪ੍ਰੇਮ ਦੀ ਨਿਭਾ ਰਹੇ ਹਨ, ਫਿਰ ਧੰਦੇ ਤੇ ਦੇਖਾ ਦੇਖੀ ਤੇ ਹਿਰਸ ਵਾਲੇ ਵੀ ਤੇ ਇੱਥੇ ਹੀ ਆਉਣਗੇ ਨਾ, ਉਹਨਾਂ ਨੇ ਤੇ ਇੱਥੋਂ ਹੀ ਆ ਕੇ ਮੰਗਣਾ ਹੈ। ਕੋਈ ਗੱਲ ਨਹੀਂ, ਹੌਲੀ ਹੌਲੀ ਉਹ ਵੀ ਸਿਦਕ ਵਾਲੇ ਬਣ ਜਾਣਗੇ, ਪ੍ਰੇਮੀ ਬਣ ਜਾਣਗੇ। ਇਹ ਪੰਜ ਤਰ੍ਹਾਂ ਦੀ ਸਿੱਖੀ ਹੈ ਸਾਡੀ। ਹੁਣ ਅਸੀਂ ਕਿਹੜੀ ਸਿੱਖੀ ਵਿੱਚ ਹਾਂ ਉਹ ਅਸੀਂ ਆਪ ਸੋਚਣਾ ਹੈ। ਅੱਜ ਅਸੀਂ ਨਵੇਂ ਸਾਲ ਤੇ ਜੁੜ ਬੈਠੇ ਹਾਂ। ਨਵੇਂ ਸਾਲ ਦੀ ਸਾਰੀਆਂ ਹੀ ਸੰਗਤਾਂ ਨੂੰ ਵਧਾਈ ਹੋਵੇ ਜੋ ਰਾਤ ਨੂੰ ਬਾਰਾਂ ਵਜੇ ਚੜ੍ਹਨਾ ਹੈ। ਅਸੀਂ ਇਹੀ ਅਰਦਾਸ ਕਰਦੇ ਹਾਂ ਗੁਰੂ ਆਸ਼ਾ ਅਨੁਸਾਰ ਜੋ ਵੀ ਆਪ ਦੀਆਂ ਮਨੋਕਾਮਨਾਵਾਂ ਹਨ ਉਹ ਪੂਰੀਆਂ ਹੋਣ। ਆਓ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਪਹੁੰਚ ਗਏ ਹਨ। ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਇੱਥੇ ਸੰਕੋਚ ਕਰਦਾ ਹਾਂ ਕਿਉਂਕਿ ਭਾਈ ਸਾਹਿਬ ਨੇ ਕੀਰਤਨ ਵੀ ਕਰਨਾ ਹੈ। ਆਓ ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਸਤਿ ਸ੍ਰੀ ਅਕਾਲ। ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ, ਸਾਬਕਾ ਹੈੱਡ ਗ੍ਰੰਥੀ, ਸਾਡੇ ਵਿੱਚ ਪਹੁੰਚ ਚੁੱਕੇ ਹਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਗੁਰੂ ਘਰ ਦੇ ਸਮੂਹ ਸੇਵਾਦਾਰਾਂ ਵੱਲੋਂ, ਸਾਰੀ ਸੰਗਤ ਵੱਲੋਂ ਸਿੰਘ ਸਾਹਿਬ ਨੂੰ ਜੀਓ ਆਇਆਂ ਨੂੰ। ਵੀਰ Palwinder Singh ਦਾ ਬਹੁਤ ਬਹੁਤ ਧੰਨਵਾਦ, ਜਿਨਨੇ ਸਿੱਖੀ ਬਾਰੇ ਜਿਹੜੀ ਕਵਿਤਾ ਔਰ ਸਿੱਖੀ ਬਾਰੇ ਬੜੇ ਖੁੱਲ੍ਹ ਕੇ ਦੱਸਿਆ ਹੈ। ਇਹ ਵੀ ਕੁਛ ਨਾ ਕੁਛ ਨਵਾਂ ਸੰਗਤਾਂ ਦੇ ਵਿੱਚ ਲੈ ਕੇ ਆਉਂਦੇ ਹਨ। ਸੋ ਬਹੁਤ ਧੰਨਵਾਦ।